ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Dhuri Car Bazar। Branch ਦੀ ਨਹੀਂ ਗੱਲ ਕਰਾਂਗੇ, ਕਿਉਂਕਿ ਅੱਜ ਆਪਾਂ ਗੱਲ ਜਿਹੜੀ ਕਰਨੀ ਆ ਉਹ ਉਸ ਵਿਸ਼ੇ ਤੇ ਗੱਲ ਕਰਨੀ ਹੈ ਜਿਹੜਾ ਵਿਸ਼ੇ ਨੂੰ ਮੈਨੂੰ ਲੱਗਦਾ ਬਹੁਤ ਘੱਟ ਡੀਲਰ ਛੇੜਨਾ ਚਾਹੁੰਦੇ ਨੇ, ਕਿਉਂਕਿ ਇਹ 'ਚ ਸਾਡਾ ਹੀ ਨੁਕਸਾਨ ਹੈ। ਮੰਨ ਲਓ ਜੇ ਅਸੀਂ ਕੰਮ ਸਹੀ ਕਰਾਂਗੇ ਤਾਂ ਤਾਂ ਸਾਡਾ ਫਾਇਦਾ, ਜੇ ਗਲਤ ਕਰਾਂਗੇ ਤਾਂ ਸਾਡਾ ਬਹੁਤ ਵੱਡਾ ਨੁਕਸਾਨ ਹੈ। ਮਤਲਬ ਇੱਕ ਗੱਡੀ ਲੈਣ ਦਾ ਵਿਚਾਰ ਆਉਂਦਾ ਤੁਹਾਡੇ ਦਿਮਾਗ 'ਚ, ਇੱਕ ਗੱਡੀ ਲੈਣ ਦਾ, ਗੱਡੀ ਲੈਣ ਦਾ ਵਿਚਾਰ ਆਉਣ ਸਾਰ ਤੁਹਾਡੇ ਦਿਮਾਗ 'ਚ ਆਉਂਦਾ ਵੀ ਆਪਾਂ ਕਾਰ ਮਾਰਕੀਟ ਜਾਣਾ, ਪਰ ਆਪਾਂ ਕਿੱਥੇ ਜਾਣਾ ਔਰ ਕਿਹੋ ਜਿਹੀ ਗੱਡੀ ਲੈਣੀ ਆ, ਕਿਵੇਂ ਉਹਨੂੰ ਚੈੱਕ ਕਰਾਂਗੇ। ਤਾਂ ਫਿਰ ਆਪਾਂ ਉਹਦੇ ਲਈ ਇੱਕ ਟੈਕਨੀਕਲ ਬੰਦਾ ਨਾਲ ਲੈਂਦੇ ਹਾਂ, ਜਿਹੜਾ ਕੋਈ ਮਿਸਤਰੀ ਹੁੰਦਾ ਜਾਂ ਕੋਈ ਵੀ ਹੁੰਦਾ। ਆਪਣੇ ਦਿਮਾਗ 'ਚ ਆਉਂਦਾ ਵੀ ਆਪਾਂ ਨੂੰ ਤਾਂ ਯਾਰ ਡੀਲਰ ਠੱਗ ਲੈਣਗੇ, ਵਪਾਰੀ ਬੰਦੇ ਇੱਦਾਂ ਦੇ ਹੁੰਦੇ ਨੇ। ਜਾਂ ਤੁਹਾਡੇ ਦਿਮਾਗ 'ਚ ਹੋਰ ਵੀ ਕਈ ਵਿਚਾਰ ਆਉਂਦੇ ਹੋਣਗੇ, ਜਦ ਤੁਸੀਂ ਗਏ ਹੋਵੋਗੇ ਮਾਰਕੀਟ ਦੇ ਵਿੱਚ ਤਾਂ ਤੁਹਾਡੇ ਦਿਮਾਗ ਦੇ ਵਿੱਚ ਇਹੋ ਜਿਹੇ ਵਿਚਾਰ ਪੈਣੇ ਨੈਚੁਰਲੀ ਆ, ਕਿਉਂਕਿ ਮੈਂ ਵੀ ਕਿਸੇ ਟਾਈਮ ਜਦੋਂ ਮੈਂ ਮਾਰਕੀਟ ਦੇ ਵਿੱਚ ਗਿਆ ਸੀ ਤਾਂ ਮੇਰੇ ਦਿਮਾਗ ਦੇ ਵਿੱਚ ਇਹੀ ਖਿਆਲ ਜਾਂਦਾ ਸੀ, ਮੈਂ ਕਿਹਾ ਯਾਰ ਇਹ ਸਾਰੇ ਇਹਨਾਂ 'ਚੋਂ ਮੈਂ ਬੰਦਾ ਕਿਵੇਂ ਪਛਾਣਾ, ਇਹ ਮਤਲਬ ਸਾਰੇ ਇੱਕ ਨਾਲ ਦੇ ਲੱਗੀ ਜਾਂਦੇ ਨੇ ਵੀ ਝੂਠ ਤੂਫਾਨ ਜਿਹਾ ਬੋਲੀ ਜਾਂਦੇ ਨੇ, ਜਾਂ ਰੇਟ ਰੂਟ ਜਾਂ ਇੱਧਰ ਉੱਧਰ ਦੱਸੀ ਜਾਂ ਕੰਡੀਸ਼ਨ ਨਹੀਂ ਸਹੀ ਦੱਸਦੇ। ਮੈਂ ਪਹਿਲੀ ਗੱਡੀ ਅਸੀਂ ਇੱਕ ਪਰਚੇਜ ਕਰੀ ਸੀਗੀ ਲੁਧਿਆਣੇ ਤੋਂ, ਅਤੇ ਆਪਾਂ ਡੀਲਰ ਦਾ ਨਾਂ ਨਹੀਂ ਲਵਾਂਗੇ। ਅਤੇ ਪਹਿਲੀ ਗੱਡੀ ਪਰਚੇਜ ਕਰੀ ਸੀ ਅਸੀਂ ਓਮਨੀ ਵੈਨ, ਮੈਂ ਅਤੇ ਮੇਰੇ ਫਾਦਰ ਸਾਹਿਬ ਨਾਲ ਸੀ, ਪੁਰਾਣੀ, ਬਹੁਤ ਪੁਰਾਣੀ ਗੱਲ ਹੈ। ਤਾਂ ਉਹਨੇ ਸਾਨੂੰ ਮਤਲਬ ਐਕਸੀਡੈਂਟਲ ਗੱਡੀ ਦੇ ਦਿੱਤੀ। ਮਤਲਬ ਆਮ ਤੌਰ 'ਤੇ ਇਸ ਤਰ੍ਹਾਂ ਦਾ ਮੇਰੇ ਖਿਆਲ ਤੁਹਾਡੇ ਨਾਲ ਵੀ ਹੁੰਦਾ ਹੋਊਗਾ। ਤਾਂ ਮੇਰੇ ਦਿਮਾਗ 'ਚ ਆ ਰਿਹਾ ਸੀ ਵੀ ਤਾਂ ਆਪਾਂ ਇੱਕ ਇਹੋ ਜਿਹੀ ਵੀਡੀਓ ਬਣਾ ਦਈਏ ਜਿਹਦੇ ਨਾਲ ਤੁਹਾਡੇ ਦਿਮਾਗ ਦੇ ਵਿੱਚੋਂ ਇਹ ਚੀਜ਼ਾਂ, ਤੁਹਾਡੇ ਦਿਮਾਗ ਦੇ ਵਿੱਚੋਂ ਆਪ ਦੇ 'ਚ ਕੌਨਫੀਡੈਂਸ ਆ ਜਾਵੇ ਵੀ ਗੱਡੀ ਕੀ ਕੀ ਚੀਜ਼ਾਂ ਨੂੰ ਦੇਖ ਕੇ ਚੈੱਕ ਕਰੀਏ। ਤਾਂ ਇਹ ਗੱਡੀ ਖੜਾਉਣ ਦਾ ਮਤਲਬ ਇਹੀ ਹੈ ਵੀ ਆਮ ਕਾਮਨ ਗੱਡੀ, ਮਰੂਤੀ ਦੀ ਗੱਡੀ ਆਪਾਂ ਮਤਲਬ ਜ਼ਿਆਦਾਤਰ ਆਪਾਂ ਪਿੰਡਾਂ ਵਾਲੇ ਹਾਂ ਜਾਂ ਸ਼ਹਿਰਾਂ ਵੀ ਵਾਲੇ ਵੀ ਹਾਂ, ਮਤਲਬ ਜ਼ਿਆਦਾਤਰ ਆਪਣਾ ਪਹਿਲੀ ਚੋਇਸ ਬਣਦੀ ਨੇ ਵੀ ਆਪਾਂ ਮਰੂਤੀ ਦੀ ਹੀ ਗੱਡੀ ਲਈਏ, ਚਾਹੇ ਅਲਟੋ ਲੈ ਲਈਏ, ਫਸਟ ਗੱਡੀ ਆ ਤੁਹਾਡੀ ਤਾਂ ਅਲਟੋ ਲੈ ਲੈਂਦੇ ਹੋ, ਤਾਂ ਉਸ ਤੋਂ ਬਾਅਦ ਫਿਰ ਆਪਾਂ ਸਵਿਫਟ 'ਤੇ ਆ ਜਾਂਦੇ ਹਾਂ ਜਾਂ ਰਿਟਸ ਲੈ ਲੈਂਦੇ ਹਾਂ, ਫਿਰ ਡਿਜ਼ਾਇਰ, ਫਿਰ ਸਿਆਜ, ਲਗਭਗ ਆਪਾਂ ਖੁਸ਼ ਹੁੰਦੇ ਹਾਂ ਵੀ ਬਲੀਨੋ ਵਗੈਰਾ ਵੀ ਮਰੂਤੀ ਬਰੀਜ਼ਾ, ਆਰਟੀਗਾ, ਵੀ ਮਰੂਤੀ ਪਰਿਵਾਰ 'ਚ ਹੀ ਰਹੀਏ, ਆਪਣਾ ਵਿਚਾਰ ਹੁੰਦਾ ਸਭ ਨੂੰ ਪਹਿਲਾਂ। ਉਸ ਤੋਂ ਬਾਅਦ ਫਿਰ ਆਪਣੀ ਦਲੇਰੀ ਆਈ ਜਾਂਦੀ ਆਪਣੇ 'ਚ, ਆਪਾਂ ਬਦਲਦੇ ਰਹਿੰਦੇ ਹਾਂ। ਮੈਂ ਬਹੁਤ ਬੰਦੇ ਦੇਖੇ ਨੇ ਜਿਹੜੇ ਪੁਰਾਣੀ ਗੱਡੀ ਲੈਣ ਲਈ ਘਿਸਦੇ ਨੇ ਪੂਰਾ ਮਾਰਕੀਟ ਦੇ ਵਿੱਚ, ਘਿਸਣ ਤੋਂ ਬਾਅਦ ਉਹ ਡਿਸੀਜਨ ਲੈ ਲੈਂਦੇ ਨੇ, ਬਜਟ ਨਹੀਂ ਹੁੰਦਾ ਫਿਰ ਵੀ ਡਿਸੀਜਨ ਲੈ ਜਾਂਦੇ ਨੇ ਵੀ ਆਪਾਂ ਨਵੀਂ ਗੱਡੀ ਲੈ ਲਓ ਯਾਰ, ਟੈਨਸ਼ਨ ਮੁੱਕੂਗੀ, ਇਹਨਾਂ ਦਾ ਕੀ ਪਤਾ ਕੀ ਦੇ ਦੇਣਾ ਆਪਾਂ ਨੂੰ। ਤਾਂ ਇਹ ਚੀਜ਼ ਨੂੰ ਧਿਆਨ 'ਚ ਰੱਖਦੇ ਹੋਏ ਇਹ ਵੀਡੀਓ ਨੂੰ ਆਪਾਂ ਬਣਾਇਆ। ਵੀਡੀਓ ਨੂੰ ਬਹੁਤ ਧਿਆਨ ਨਾਲ ਦੇਖਿਓ, ਬਹੁਤ ਵਧੀਆ ਅਵੇਅਰਨੈਸ, ਜੇ ਤੁਹਾਨੂੰ ਲੱਗੂ ਵੀ ਹਾਂ ਵੀਡੀਓ ਦੇ ਵਿੱਚ ਅਵੇਅਰਨੈਸ ਹੈਗੀ ਤਾਂ ਵੀਡੀਓ ਨੂੰ ਨਾਲ ਦੀ ਨਾਲ ਸ਼ੇਅਰ ਵੀ ਕਰਦੇ ਜਾਇਓ, ਕਿਸੇ ਨਾ ਕਿਸੇ ਨੂੰ ਕੋਈ ਨਾ ਕੋਈ ਫਾਇਦਾ ਵੀਰ ਭਰਾ ਨੂੰ ਮਿਲ ਸਕਦਾ ਵੀਡੀਓ ਦਾ। ਸਭ ਤੋਂ ਪਹਿਲਾਂ ਆਪਣੇ ਦਿਮਾਗ ਦੇ ਵਿੱਚ ਵਿਚਾਰ ਆਉਂਦਾ, ਵਿਚਾਰ ਆਉਣ ਤੋਂ ਬਾਅਦ ਆਪਾਂ ਕੰਮ ਸ਼ੁਰੂ ਕਰਦੇ ਹਾਂ ਵੀ ਆਪਾਂ ਕਿੱਥੇ ਪਹੁੰਚੀਏ।
ਮਤਲਬ ਸਹੀ ਪਲੇਸ ਤੇ ਜਾਣਾ ਤੁਹਾਡਾ ਧਰਮ ਹੈ, ਕਿਉਂਕਿ ਅੱਜ ਕੱਲ੍ਹ ਦੇਖੋ ਆਨਲਾਈਨ ਯੁੱਗ ਹੈ, ਆਪਾਂ ਰਿਵਿਊ ਵਗੈਰਾ ਚੈੱਕ ਕਰਦੇ ਹਾਂ, ਆਪਾਂ ਕੁਝ ਵੀ ਕਰ ਸਕਦੇ ਹਾਂ। ਮਤਲਬ ਆਪਾਂ ਸਭ ਤੋਂ ਪਹਿਲਾਂ ਆਪਣਾ ਸਰਚ ਇੰਜਨ ਖੋਲ੍ਹੋ, ਵਧੀਆ ਡੀਲਰ ਲੱਭੋ, ਮਤਲਬ ਬੈਸਟ ਡੀਲਰ ਪਾ ਕੇ ਤੁਸੀਂ ਆਪਸ਼ਨ ਆ ਜਾਂਦੀ ਉੱਤੇ ਬੈਸਟ ਕਾਰ ਡੀਲਰ, ਤਾਂ ਉਹਦੇ ਰਿਵਿਊ ਚੈੱਕ ਕਰ ਸਕਦੇ ਆਪਾਂ ਨਾ। ਰਿਵਿਊ ਚੈੱਕ ਕਰਕੇ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਇਹ ਡੀਲਰ ਦੀ ਰੈਪੂਟੇਸ਼ਨ ਕੀ ਹੈ, ਜਾਂ ਉਸ ਸ਼ਹਿਰ ਦੇ ਵਿੱਚ ਜਾਂ ਉਸ ਜਗ੍ਹਾ ਦੇ ਉੱਪਰ ਕੋਈ ਨਾ ਕੋਈ ਆਪਣਾ ਕੋਈ ਸੱਜਣ ਮੇਰੀ ਬੇਲੀ ਹੁੰਦਾ, ਆਪਾਂ ਉਹਨੂੰ ਵੀ ਕਾਲ ਕਰਕੇ ਵੀ ਯਾਰ ਇੱਥੋਂ ਦਾ ਬੈਸਟ ਡੀਲਰ ਦੱਸ ਯਾਰ ਕੌਣ ਆ ਵਧੀਆ ਡੀਲਰ, ਜੇ ਆਪਾਂ ਆਨਲਾਈਨ ਸਰਚ ਨਹੀਂ ਕਰਦੇ। ਮਤਲਬ ਸਹੀ ਜਗ੍ਹਾ 'ਤੇ ਪਹੁੰਚਣਾ ਸਾਰਿਆਂ ਨਾਲੋਂ ਪਹਿਲਾ ਕੰਮ ਹੈ। ਘਰੋਂ ਤੁਸੀਂ ਕੀ ਮਾਈਂਡ ਬਣਾ ਕੇ ਗਏ ਹੋ, ਲੇਕਿਨ ਸਾਰਿਆਂ ਨਾਲੋਂ ਪਹਿਲਾ ਕੰਮ ਹੈ ਵੀ ਤੁਸੀਂ ਸਹੀ ਜਗ੍ਹਾ 'ਤੇ ਪਹੁੰਚੋ। ਸਹੀ ਜਗ੍ਹਾ 'ਤੇ ਪਹੁੰਚਣ ਤੋਂ ਬਾਅਦ ਤੁਸੀਂ ਉਸ ਤੋਂ ਬਾਅਦ ਸਹੀ ਚੁਆਇਸ ਜਿਹੜੀ ਤੁਹਾਡੇ ਦਿਮਾਗ 'ਚ ਆਈ ਹੋਈ ਆ, ਮੰਨ ਲਓ ਫੋਰ ਐਗਜ਼ਾਮਪਲ ਆਪਾਂ ਹੀ ਕਹਿੰਦੇ ਵੀ ਆਪਾਂ ਸਵਿਫਟ ਲੈਣ ਲਈ ਨਿਕਲੇ ਹੋਏ ਹਾਂ, ਤਾਂ ਸਵਿਫਟ ਤੁਹਾਡੇ ਸਾਹਮਣੇ ਖੜ੍ਹੀ ਆ ਇਹ। ਤਾਂ ਸਵਿਫਟ ਦੇਖਣ ਲੱਗੇ ਸਭ ਤੋਂ ਪਹਿਲਾਂ ਡੀਲਰ ਰੈਪੂਟੇਸ਼ਨ ਹੈ ਫਸਟ, ਤੇ ਦੂਸਰੀ ਇਹ ਹੈ ਵੀ ਤੁਸੀਂ ਗੱਡੀ ਕਿਵੇਂ ਚੈੱਕ ਕਰੋਗੇ ਯਾਰ ਬਿਨਾਂ ਟੈਕਨੀਕਲ ਬੰਦਾ ਲਿਜਾਏ। ਮਤਲਬ ਤੁਹਾਨੂੰ ਇਹੋ ਜਿਹੀ ਟੈਕਨੀਕਾਂ ਦੱਸਾਂਗੇ ਜਿਹਨਾਂ ਤੁਹਾਨੂੰ ਲਿਜਾਣ ਦੀ ਲੋੜ ਨਹੀਂ ਕਿਸੇ ਨਾਲ। ਮੈਨੂੰ ਜੋ ਮਤਲਬ ਸਾਨੂੰ ਜੋ ਅਸੀਂ ਆਪਣੀ ਨੌਲੇਜ ਨਾਲ ਭਰੇ ਹੋਏ ਹਾਂ, ਤਾਂ ਉਹ ਚੀਜ਼ ਤੁਹਾਨੂੰ 25 ਸਾਲ ਦਾ ਐਕਸਪੀਰੀਅੰਸ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਊਂਗਾ। ਤੇ ਆਪਾਂ ਕੀ ਦੇਖ ਸਕਦੇ ਹਾਂ, ਸਭ ਤੋਂ ਪਹਿਲਾਂ ਆਪਾਂ ਗੱਡੀ ਖੜ੍ਹੀ ਆ ਇਹ, ਆਪਾਂ ਦੇਖਣ ਪਹੁੰਚ ਗਏ ਹੈਗੇ ਤੇ ਵਧੀਆ ਡੀਲਰ ਕੋਲੇ, Dhuri Car Bazar ਵਾਲਿਆਂ ਵਰਗੇ ਉਹ ਡੀਲਰ ਕੋਲ ਪਹੁੰਚ ਗਏ ਹਾਂ। ਤੇ ਸਭ ਤੋਂ ਪਹਿਲਾਂ ਮਤਲਬ ਆਮ ਹੀ ਆਪਣੀ ਹੈਬਿਟ ਹੁੰਦੀ ਹੈ, ਆਪਾਂ ਬੋਨਟ ਚੱਕ ਕੇ ਦੇਖਦੇ ਨੇ ਕਿ ਪਤਾ ਚਾਹੇ ਆਪਾਂ ਨੂੰ ਕੱਖ ਨਾ ਹੋਵੇ, ਲੇਕਿਨ ਸਭ ਤੋਂ ਪਹਿਲਾਂ ਆਪਾਂ ਬੋਨਟ ਚੱਕ ਲੈਂਦੇ ਹਾਂ ਗੱਡੀ ਦਾ। ਬੋਨਟ ਚੱਕ ਕੇ ਦੇਖਦੇ ਹਾਂ ਵੀ ਇਹਦੇ 'ਚ ਕੀ ਕੀ ਦੇਖਣ ਵਾਲਾ, ਮਤਲਬ ਟੈਕਨੀਕਲ ਬੰਦਾ ਦੇਖੂਗਾ ਤਾਂ ਉਹ ਸਾਰਾ ਕੁਝ ਦੇਖ ਕੇ ਦੱਸ ਦੂ ਵੀ ਇਹਦੇ 'ਚ ਕੀ ਹੈ। ਤੇ ਸਭ ਤੋਂ ਪਹਿਲਾਂ ਆਪਾਂ ਬਾਡੀ ਐਕਸੀਡੈਂਟ ਨਾ ਹੋਵੇ, ਮਤਲਬ ਸਭ ਤੋਂ ਪਹਿਲਾਂ ਆਪਾਂ ਇਹ ਨੋਟ ਕਰਦੇ ਵੀ ਬਾਡੀ ਐਕਸੀਡੈਂਟ ਨਾ ਹੋਵੇ, ਤਾਂ ਉਹਦੇ ਲਈ ਆਪਣੇ ਕੋਲ ਕੀ ਹਥਿਆਰ ਆ, ਕਿਹੜਾ ਪੈਰਾਮੀਟਰ ਹੈ ਜਿਹੜਾ ਬਾਡੀ ਐਕਸੀਡੈਂਟ ਤੁਹਾਨੂੰ ਫੜ ਕੇ ਨਹੀਂ ਪਤਾ ਲੱਗਦਾ। ਤਾਂ ਕੁਛ ਹਿੰਟ ਹੁੰਦੇ ਨੇ, ਕੁਛ ਪੱਕੇ ਉਹ ਹੁੰਦੇ ਨੇ, ਮਤਲਬ ਵੀ ਸਬੂਤ ਜਿਹਦੇ ਨਾਲ ਤੁਸੀਂ ਇਹ ਚੀਜ਼ ਨੂੰ ਫੜ ਸਕਦੇ ਹੋ। ਜਿਵੇਂ ਸਭ ਤੋਂ ਪਹਿਲਾਂ ਆਪਾਂ ਆ ਜਾਓ ਨੇੜੇ ਆ ਕੇ, ਨੇੜੇ ਕੈਮਰਾ ਲਵੀ ਨੇੜੇ ਲਿਆ। ਇਹ ਦੇਖੋ, ਇਹ ਹੈਗੀ ਇਹਦੀ ਫਰੰਟ ਫੱਟੀ, ਫਰੰਟ ਫੱਟੀ ਆ ਗਈ ਗੱਡੀ ਦੀ, ਜਿਹਦੇ ਉੱਤੇ ਰੇਡੀਏਟਰ ਵਗੈਰਾ, ਬੰਪਰ, ਹਰ ਚੀਜ਼ ਇਹਦੇ ਉੱਤੇ ਮਤਲਬ ਇਹ ਪਾਰਟ ਦੇ ਉੱਪਰ ਖੜ੍ਹੀ ਹੁੰਦੀ ਹੈ, ਇਹਦੀ ਸਪੋਰਟ ਨਾਲ ਖੜ੍ਹੀ ਹੁੰਦੀ ਹੈ। ਤੇ ਥੱਲੇ ਟਾਈਮ ਮੈਂਬਰ ਹੁੰਦਾ, ਮਤਲਬ ਸਪੋਰਟ ਹੁੰਦੀ ਹੈ ਥੱਲੇ ਵੀ, ਸਾਰਾ ਚੀਜ਼ ਇਹਦੇ ਉੱਤੇ ਹੁੰਦਾ। ਜੇ ਗੱਡੀ ਮੰਨ ਲਓ ਮੂਹਰੋਂ ਐਕਸੀਡੈਂਟ ਹੋ ਗਈ ਗੱਡੀ, ਇਹ ਐਕਸੀਡੈਂਟ ਹੋਣ ਤੋਂ ਬਾਅਦ ਇਹ ਸਭ ਤੋਂ ਪਹਿਲਾਂ ਡੈਮੇਜ ਹੁੰਦੀ ਹੈ ਇਹ ਚੀਜ਼ ਇਹਦੀ। ਤਾਂ ਤੁਸੀਂ ਦੇਖ ਰਹੇ ਹੋ ਇਹਦੇ ਆ, ਤੁਸੀਂ ਨਟ ਦੇਖ ਰਹੇ ਹੋ, ਇਹਦੇ ਦੋ ਨਟ ਲੱਗੇ ਹੋਏ ਨੇ ਉੱਪਰ, ਤੇ ਇਹ ਤਾਂ ਮਤਲਬ ਬਿਨਾਂ ਕਲਰ ਵਾਲੇ ਨੇ, ਇਹ ਤਾਂ ਬਦਲੇ ਵੀ ਜਾ ਸਕਦੇ ਨੇ, ਲੇਕਿਨ ਇਹ ਚੀਜ਼ ਨਹੀਂ ਇਹਦੀ ਬਦਲੀ ਜਾ ਸਕਦੀ। ਤੁਸੀਂ ਦੇਖ ਰਹੇ ਹੋ ਨਟ, ਹੋਰ ਨੇੜੇ, ਹੋਰ ਨੇੜੇ, ਹੋਰ ਨੇੜੇ, ਹੋਰ ਨੇੜੇ, ਹਾਂ ਆਹ ਦੇਖੋ, ਇਹ ਜਿਹੜੀ ਚੀਜ਼ ਹੈ ਇਹਨੂੰ ਜਦੋਂ ਚਾਬੀ ਲੱਗ ਜੂਗੀ ਨਾ, ਤਾਂ ਇਹਦੀ ਹਾਲਤ ਇਹ ਹੋ ਜੂਗੀ ਵੀ ਇਹਦੇ ਤੋਂ ਰੰਗ ਉਤਰ ਜੂਗਾ, ਠੀਕ ਹੈ। ਪਰ ਸਾਡੇ ਡੀਲਰ ਇਦੋਂ ਵੀ ਵੱਧ ਚਲਾਕ ਨੇ, ਉਹ ਕੀ ਕਰਦੇ ਨੇ, ਰੰਗ ਦੁਬਾਰਾ ਕਰ ਦਿੰਦੇ ਨੇ। ਪਰ ਜੋ ਦੇਖੋ ਜੈਨੂਅਨਲੀ ਤਾਂ ਜੋ ਡੀਲਰ ਹੈਗਾ ਉਹ ਮੰਨ ਲਓ ਸਾਡੀ ਨੌਲੇਜ ਸਾਡੀ ਉਹ ਹੈ, ਉਹ ਸਾਡੀ ਰਹੂ ਕਿਉਂਕਿ ਸਾਡਾ ਤਜਰਬਾ ਹੈਗਾ। ਲੇਕਿਨ ਮੋਟਾ ਮੋਟਾ ਤੁਸੀਂ ਇਹਨੂੰ ਦੇਖੋ ਵੀ ਇਹਦੇ ਉੱਤੇ ਸਟਿੱਕਰ ਲੱਗੇ ਹੋਏ ਨੇ ਦੋ, ਇਹ ਵੀ ਲਾ ਦਿੰਦੇ ਨੇ, ਲੇਕਿਨ ਤੁਸੀਂ ਇਹ ਨਹੀਂ ਸਮਝਣਾ ਵੀ ਇਹ ਲੱਗੇ ਹੋਏ ਨੇ ਦਾ ਮਤਲਬ ਕਿਹਾ ਸੀ ਧੂਰੀ ਕਾਰ ਵਾਲਿਆਂ ਨੇ ਤਾਂ ਵੀ ਇਹ ਸਹੀ ਹੋਊਗਾ। ਇਹ ਚੀਜ਼ ਦੀ ਮਤਲਬ ਥੋੜ੍ਹੀ ਜਿਹੀ ਤੁਹਾਨੂੰ ਮਤਲਬ ਇਹਦੀ ਜਾਣਕਾਰੀ ਹੋ ਜੂਗੀ ਵੀ ਇਹ ਗੱਡੀ ਜੇ ਖੁੱਲ੍ਹੇ ਹੋਏ ਨੇ ਜਾਂ ਹੋਰ ਵੀ ਮੂਹਰੋਂ ਕੁਛ ਨਾ ਕੁਛ ਗੜਬੜ ਹੋਈ ਹੋਈ ਆ। ਤੇ ਇਹਦੇ ਨੀਚੇ ਆਪਾਂ ਚੱਲਦੇ ਹਾਂ। ਇੱਕ ਮਿੰਟ, ਲਾਈਟ ਲਾਈਨ ਲਾਈਟ ਹੈਗੀ ਮੋਬਾਈਲ ਥੋੜ੍ਹਾ ਜਿਹਾ ਹਨੇਰਾ ਹੋ ਗਿਆ ਬਣਾਉਣ ਲੱਗੇ, ਪਰ ਤੁਹਾਨੂੰ ਐਨ ਪੂਰੀ ਚੰਗੀ ਤਰ੍ਹਾਂ ਜਾਣਕਾਰੀ ਦੇਵਾਂਗੇ। ਇੱਕ ਮਿੰਟ, ਆਹ ਨੀਚੇ ਤੁਸੀਂ ਦੇਖ ਰਹੇ ਹੋ, ਨੀਚੇ ਨਾ ਸਪੋਰਟ ਦਿਖ ਰਹੀਆਂ ਨੇ ਗੱਡੀ ਦੀਆਂ, ਤਾਂ ਸਪੋਰਟ ਵੈਲਡਿੰਗ ਹੋਈ ਹੁੰਦੀ ਹੈ ਜਿਹੜੀ, ਦੁਬਾਰਾ ਨਹੀਂ ਹੁੰਦੀ ਸਪੋਰਟ ਵੈਲਡਿੰਗ। ਇਹ ਦੁਬਾਰਾ ਹੋਊਗੀ ਤਾਂ ਰੰਗ ਉਤਰੂਗਾ ਜੀ। ਤੇ ਇਹ ਦੋਨੇ ਜਗ੍ਹਾ ਹੁੰਦੀਆਂ ਨੇ, ਇੱਧਰ ਵੀ ਹੁੰਦੀਆਂ ਨੇ, ਇੱਧਰ ਵੀ ਹੁੰਦੀਆਂ ਨੇ। ਫੜੀ ਮਾੜਾ ਜਿਹਾ ਇੱਥੇ ਤੇ ਤੁਹਾਨੂੰ ਦਿਖਾਉਂਦੇ ਹਾਂ। ਇਹ ਆਹ ਚੀਜ਼ ਆ ਜਿਹੜੀ ਅੰਦਰ ਤੁਹਾਨੂੰ ਦਿਖ ਰਹੀ ਹੈ ਨਾ, ਇਹ ਚੀਜ਼, ਇਹ ਨਹੀਂ ਨਹੀਂ ਇੱਧਰ ਨਹੀਂ ਦਿਖ ਰਹੀ, ਇੱਧਰ ਤਾਂ ਇਹ ਤਾਂ ਥੱਲੇ ਦਿਖਣ ਲੱਗ ਗਿਆ, ਇੱਧਰ ਹੀ ਦਿਖ ਰਹੀ ਹੈ। ਉੱਧਰ ਥੋੜ੍ਹਾ ਜਿਹਾ ਹਨੇਰਾ ਜ਼ਿਆਦਾ ਹੋ ਗਿਆ। ਇਹ ਆਹ ਲਓ ਜੀ, ਇਹ ਆਹ ਚੀਜ਼ ਹੈ ਨਾ ਜਿਹੜੀ, ਆਹ ਲਓ, ਆਹ ਚੀਜ਼ ਆਹ ਦੇਖ ਰਹੇ ਨੇ ਤੁਹਾਨੂੰ, ਸਪੋਰਟ ਵੈਲਡਿੰਗ ਦਿਖ ਰਹੀ ਹੈ। ਇਹ ਓਰੀਜਨਲ ਹੀ ਆਉਂਦੀ ਹੈ, ਇਹ ਦੁਬਾਰਾ ਨਹੀਂ ਬਣਦੀ ਹੈਗੀ ਗੱਡੀ ਤੇ ਕਦੇ ਵੀ। ਤਾਂ ਇਹ ਚੀਜ਼ਾਂ ਤੁਸੀਂ ਅੰਦਰੋਂ ਇੱਥੋਂ ਤਾਂ ਕੋਈ ਲੁਕੋ ਲੂਗਾ, ਇਹ ਚੀਜ਼ਾਂ ਦਾ ਲੁਕੋ ਵੀ ਦਊਗਾ ਰੰਗ ਕਰਕੇ, ਲੇਕਿਨ ਉਹ ਇਹ ਜਿਹੜੀ ਚੀਜ਼ ਹੈ ਇਹਨੂੰ ਕੋਈ ਲੁਕੋ ਨਹੀਂ ਸਕਦਾ ਹੈਗਾ। ਜਿਹੜੀ ਨੀਚੇ ਸਪੋਰਟ ਵੈਲਡਿੰਗ ਹੁੰਦੀ ਹੈ, ਸਪੋਰਟ ਵੈਲਡਿੰਗ ਤੁਸੀਂ ਸਮਝ ਰਹੇ ਹੋ, ਇੱਕ ਵੈਲਡਿੰਗ ਦੁਬਾਰਾ ਕਰਾਂਗੇ ਤਾਂ ਉਹ ਇਹ ਚੀਜ਼ ਨਹੀਂ ਬਣਦੀ। ਨੰਬਰ 2 ਦੇ ਆਪਾਂ ਆਹ ਦੇਖੋ, ਇਹ ਚੀਜ਼ਾਂ ਆਪਾਂ ਚੈੱਕ ਕਰਦੇ ਹਾਂ, ਇਹਨਾਂ ਦੇ ਨਟਾਂ ਨੂੰ ਚਾਬੀ ਤਾਂ ਨਹੀਂ ਲੱਗੀ ਜਾਂ ਪੇਸਟਿੰਗ ਤਾਂ ਨਹੀਂ। ਅੱਜ ਕੱਲ੍ਹ ਤਾਂ ਮਤਲਬ ਸਾਰਾ ਕੁਛ ਹੀ ਉਹੋ ਜਿਹੀ ਬਣਾ ਦਿੰਦੇ ਨੇ ਬਿਲਕੁਲ, ਪਰ ਜਿਹੜੀ ਓਰੀਜਨਲ, ਜਿਵੇਂ ਹੁਣ ਇਹ ਓਰੀਜਨਲ ਪੇਸਟਿੰਗ ਹੈ, ਓਰੀਜਨਲ ਪੇਸਟਿੰਗ ਮਤਲਬ ਤੁਸੀਂ ਇੱਦਾਂ ਨਹੁੰ ਮਾਰੋਗੇ ਤਾਂ ਇਹਦੇ 'ਚ ਖੁੱਭੂਗਾ ਨਹੀਂ ਜਮੀ, ਬਹੁਤ ਜ਼ਿਆਦਾ ਠੋਸ ਹੁੰਦੀ ਹੈ। ਓਰੀਜਨਲ ਪੇਸਟਿੰਗ ਹੈ, ਮਤਲਬ ਓਰੀਜਨਲ ਬੋਨਟ ਹੈ ਇਹ। ਤੇ ਬੋਨਟ ਦੇ ਵਿੱਚ ਕੋਈ ਵੀ ਆ ਛੋਟੇ ਛੋਟੇ ਸਟਿੱਕਰ, ਮਤਲਬ ਛੋਟੇ ਛੋਟੇ ਹਿੰਟ ਹੁੰਦੇ ਨੇ ਜਿਹੜੇ ਗੱਡੀ ਦੇ ਵਿੱਚ ਦਿਖ ਜਾਂਦੇ ਨੇ ਆਪਾਂ ਨੂੰ। ਤੇ ਇੱਧਰਲੀ ਸਾਈਡ ਤੋਂ ਵੀ ਤੁਸੀਂ ਦੇਖ ਰਹੇ ਹੋ ਇੱਦਾਂ ਹੀ, ਠੀਕ ਹੈ ਨਾ ਜੀ। ਇਹ ਚੀਜ਼ ਤੁਹਾਨੂੰ ਦੱਸਦੀ ਆ। ਫਿਰ ਦੂਸਰਾ ਇਹਦਾ ਫੈਂਡਰ ਵਗੈਰਾ, ਆਹ ਦੇਖੋ ਫੈਂਡਰ ਤੇ ਵੀ ਇਸੇ ਤਰ੍ਹਾਂ ਹੀ ਕੋਈ ਮਤਲਬ ਚਾਬੀ ਵਗੈਰਾ ਨਹੀਂ ਲੱਗੀ ਹੋਈ, ਪੇਸਟਿੰਗ ਹੁੰਦੀ ਆ। ਪੇਸਟਿੰਗ ਤੇ ਵੀ ਤੁਸੀਂ ਹੱਥ ਮਾਰ ਕੇ ਦੇਖ ਸਕਦੇ ਹੋ ਵੀ ਇਹਦੇ 'ਚ ਪੇਸਟਿੰਗ ਦੇ ਕੋਈ ਮਤਲਬ ਪੋਲੀ ਪੋਲੀ ਜਿਹੀ ਤਾਂ ਨਹੀਂ ਹੈਗੀ, ਇਹ ਸਖਤ ਹੋਊਗੀ ਹਮੇਸ਼ਾ। ਇੱਧਰਲੀ ਸਾਈਡ ਤੋਂ ਵੀ ਤੁਸੀਂ ਦੇਖ ਸਕਦੇ ਹੋ ਇੱਦਾਂ ਹੀ। ਇਹਨੂੰ ਆਪਾਂ ਐਪਰਨ ਕਹਿ ਦਿੰਦੇ ਹਾਂ, ਐਪਰਨ ਪਿੱਲਰ ਆਪਾਂ ਗੱਲ ਕਰਦੇ ਹਾਂ। ਦੂਸਰਾ ਬਹੁਤ ਵੱਡੀ ਗੱਲ ਹੈ ਜਿਹੜੀ, ਬਹੁਤ ਵੱਡੀ ਗੱਲ ਹੈ, ਉਹ ਦੇਖਣ ਵਾਲੀ ਗੱਲ ਹੁੰਦੀ ਹੈ ਵੀ ਤੁਸੀਂ ਚਾਸੀ ਨੰਬਰ ਵਗੈਰਾ ਇਹਦਾ ਸਹੀ ਹੈ।
ਤੇ ਇਹ ਬਹੁਤ ਜ਼ਰੂਰੀ ਪਾਰਟ ਹੈ ਇਹਦਾ, ਮਤਲਬ ਗੱਡੀ ਦਾ ਬਹੁਤ ਜ਼ਰੂਰੀ ਪਾਰਟ। ਮਤਲਬ ਇਹ ਕਾਪੀ ਨਾਲ ਮੈਚ ਕਰਦਾ ਜਾਂ ਇਹ ਦੁਬਾਰਾ ਤਾਂ ਨਹੀਂ ਲੱਗਿਆ ਹੋਇਆ, ਬਾਡੀ ਸੈੱਲ ਤਾਂ ਨਹੀਂ ਚੇਂਜ ਹੋਇਆ ਹੋਇਆ। ਕਈ ਵਾਰ ਬਾਡੀ ਸੈੱਲ ਹੀ ਚੇਂਜ ਕਰ ਦਿੰਦੇ ਨੇ, ਮਤਲਬ ਇਹੋ ਜਿਹੀਆਂ ਵੀ ਮਤਲਬ ਸਾਨੂੰ ਕਈ ਵਾਰ ਕੰਪਲੇਂਟ ਆਈਆਂ ਨੇ ਵੀ ਲੋਕ ਬਾਡੀ ਸੈੱਲ ਵੀ ਚੇਂਜ ਕਰਕੇ ਦੇ ਦਿੰਦੇ ਨੇ ਗੱਡੀ ਦਾ। ਤਾਂ ਇਹ ਚੀਜ਼ ਦਾ ਧਿਆਨ ਰੱਖਣਾ ਪੈਂਦਾ। ਹੁਣ ਆਪਾਂ ਬੋਨਟ ਤਾਂ ਖੋਲ੍ਹੀ ਹੋਇਆ, ਤਾਂ ਇੰਜਨ ਦੇ ਵੀ ਆਪਾਂ ਇਸੇ ਤਰ੍ਹਾਂ ਹੀ ਸੇਮ ਹੀ ਚੈੱਕ ਕਰ ਸਕਦੇ ਹਾਂ ਵੀ ਤਾਰਾਂ ਤੂਰਾਂ ਤਾਂ ਨਹੀਂ ਕੱਟੀਆਂ ਹੋਈਆਂ, ਉਖੜਿਆ ਉਖੜਿਆ ਜਿਹਾ ਤਾਂ ਨਹੀਂ ਪਿਆ ਸਾਰਾ ਕੁਛ। ਜਿਵੇਂ ਹੁਣ ਇਹਦੇ ਦੇਖੋ ਬੈਟਰੀ ਦੇ ਕਵਰ ਤੱਕ ਵੀ ਕੰਪਲੀਟ ਨੇ, ਮਤਲਬ ਇਹ ਥੋੜ੍ਹਾ ਜਿਹਾ ਦੱਸ ਦਿੰਦੇ ਵੀ ਗੱਡੀ ਖਾਨਦਾਨੀ ਹੈ, ਸਹੀ ਗੱਡੀ ਆ। ਤੇ ਮੁਗਲੈਲ ਵਗੈਰਾ ਪੂਰਾ ਗਾ, ਜਾਂ ਆਪਾਂ ਇਹਨੂੰ ਕੱਢ ਕੇ ਦੇਖ ਲੈਂਦੇ ਹੁੰਦੇ ਆ ਵੀ ਗੱਡੀ ਸਟਾਰਟ ਕਰਕੇ ਗਰਮ ਕਰਕੇ ਵੀ ਇਹ 'ਚੋਂ ਬਲੋ ਵਗੈਰਾ ਤਾਂ ਨਹੀਂ ਮਾਰ ਰਹੀ। ਔਰ ਠੰਡੀ ਗੱਡੀ ਦਾ ਸਾਰਿਆਂ ਤੋਂ ਪਹਿਲਾਂ ਇਹ ਆ ਵੀ ਜਦੋਂ ਗੱਡੀ ਖੜ੍ਹੀ ਆ ਤੁਸੀਂ ਉਹਦਾ ਮੁਗਲੈਲ ਜ਼ਰੂਰ ਚੈੱਕ ਕਰੋ, ਜੇ ਉਹ ਖਾਂਦੀ ਹੋਊਗੀ ਤਾਂ ਇਹ ਬਹੁਤ ਵੱਡੀ ਕਮੀ ਰਹਿ ਜਾਂਦੀ ਆ, ਡੀਲਰ ਇਹਨੂੰ ਪੂਰਾ ਨਹੀਂ ਕਰ ਪਾਉਂਦੇ ਹੈਗੇ, ਮਤਲਬ ਜਾਂ ਗਾਹਕ ਵੀ। ਆਪਾਂ ਇਕੱਲੇ ਡੀਲਰ ਵਿਚਾਰੇ ਸਾਡੇ ਭਰਾ ਨੇ, ਉਹਨਾਂ ਦੇ ਕਾਹਨੂੰ ਉਹ ਕਰੀ ਜਾਂਦੇ ਆ ਟਾਰਗੇਟ, ਵੀ ਇਹਨੂੰ ਪੂਰਾ ਨਹੀਂ ਕਰ ਪਾਉਂਦੇ। ਇਹਦੇ 'ਚ ਲੈਵਲ ਹਮੇਸ਼ਾ ਘੱਟ ਹੀ ਹੋਊਗਾ ਜਦੋਂ ਠੰਡੀ ਗੱਡੀ ਦੇ ਵਿੱਚ ਆਪਾਂ ਦੇਖਦੇ ਹਾਂ। ਤੇ ਇਹ ਚੀਜ਼ਾਂ ਆ ਗਈਆਂ ਜਿਹੜੀਆਂ ਆਪਾਂ ਅੰਦਰੋਂ ਚੈੱਕ ਕਰ ਸਕਦੇ ਹਾਂ, ਮਤਲਬ ਬੋਨਟ ਚੱਕ ਕੇ। ਦੂਸਰਾ ਮਤਲਬ ਇਹ ਹੈ ਵੀ ਜਿਹੜੀ ਆਪਾਂ ਓਰੀਜਨਲ ਪੇਂਟ ਆ ਜਾਂ ਹੋਰ ਆ, ਉਹਦੀ ਪਰਖ ਕਰਨੀ ਤਾਂ ਤੁਹਾਡੇ ਲਈ ਤਾਂ ਬਹੁਤ ਮੁਸ਼ਕਲ ਕੰਮ ਹੈ। ਕਈ ਵਾਰ ਅਸੀਂ ਵੀ ਧੋਖਾ ਖਾ ਜਾਂਦੇ ਹਾਂ ਇਸ ਗੱਲ ਤੋਂ। ਬਸ ਮੇਨ ਚੀਜ਼ ਹੈ ਹਰੇਕ ਚੀਜ਼ ਦਾ ਦੇਖੋ ਪੇਸਟਿੰਗ, ਇਹਤੇ ਵੀ ਦੇਖੋ ਤੁਸੀਂ ਪੇਸਟਿੰਗ ਦੇਖ ਰਹੇ ਹੋ ਤੁਸੀਂ, ਪੇਸਟਿੰਗ ਆ, ਮਤਲਬ ਇਹ 'ਚ ਨਹੁੰ ਮਾਰੋਗੇ ਤਾਂ ਨਹੀਂ ਵੱਜੂਗਾ, ਬਿਲਕੁਲ ਜੈਨੂਅਨ ਪੇਸਟਿੰਗ ਆ। ਤੇ ਇਹ ਆ ਜਾਂਦੇ ਨੇ ਜਿਹੜੇ ਪਿੱਲਰ ਆ, ਨੇੜੇ ਜੇ ਕਰ ਮਾੜਾ ਜਿਹਾ ਹਨਾ, ਇਹ ਆ ਦੇਖੋ, ਇਹ ਆ ਆ ਆ ਆ ਆ ਸਪੋਰਟ ਵੈਲਡਿੰਗ ਆ। ਇਹੀ ਸਪੋਰਟ ਵੈਲਡਿੰਗ ਜਿਹੜੀ ਤੁਹਾਨੂੰ ਮੈਂ ਉਹਦੇ ਮੂਹਰੇ ਦਿਖਾਈ ਆ, ਇਹ ਓਰੀਜਨਲ ਸਪੋਰਟ ਵੈਲਡਿੰਗ ਆ। ਇਹ ਚੀਜ਼ ਓਰੀਜਨਲ ਤੁਹਾਨੂੰ ਦਿਖਣੀ ਚਾਹੀਦੀ ਹੈ ਕਿਤੇ ਵੀ। ਇਹ 'ਤੇ ਜਿਵੇਂ ਆਹ ਚੀਜ਼ ਦੇ ਉੱਪਰ ਆਮ ਤੌਰ 'ਤੇ ਹੁੰਦਾ ਵੀ ਜੈਕ ਲੱਗ ਜਾਂਦਾ ਸਿੱਧਾ ਸੁੱਧਾ ਜੇ ਕੁਛ ਕਰਿਆ ਹੋਵੇ ਜਾਂ ਹੋਰ, ਉੱਥੋਂ ਅਗਲਾ ਮੂਹਰੇ ਸਫਾਈ ਲਿਆਉਂਦਾ, ਕਈ ਵਾਰ ਇੱਥੇ ਮਾਰ ਖਾ ਜਾਂਦਾ। ਇੱਥੇ ਬਿਲਕੁਲ ਜੈਕ ਦੇ ਨਿਸ਼ਾਨ ਲੱਗੇ ਹੁੰਦੇ ਨੇ, ਕਈ ਵਾਰ ਕੋਈ ਮਤਲਬ ਜੈਕ ਨਾਲ ਗੱਡੀ ਸਿੱਧੀ ਕਰਨੀ ਪੈਂਦੀ ਆ, ਐਕਸੀਡੈਂਟ ਹੋਈ ਆ ਹੋਰ। ਤਾਂ ਇਹ ਚੀਜ਼ ਨੂੰ ਆਪਾਂ ਪੱਟ ਕੇ ਆਪਾਂ ਆਮ ਤੌਰ 'ਤੇ ਦੇਖ ਵੀ ਲੈਂਦੇ, ਲੇਕਿਨ ਆਪਾਂ ਨੂੰ ਪਤਾ ਕੁਛ ਨਹੀਂ ਹੁੰਦਾ। ਮੈਂ ਦੇਖਿਆ ਸਾਡੇ ਕੋਲ ਬਹੁਤ ਬੰਦੇ ਆਉਂਦੇ ਨੇ, ਬੜੀ ਮਤਲਬ ਕਲਾਕਾਰੀ ਦਿਖਾਉਂਦੇ ਨੇ ਵੀ ਸਾਨੂੰ ਬਹੁਤ ਪਤਾ, ਬਹੁਤ ਕੁਛ ਪਤਾ ਨਾ, ਪੂਰਾ ਚੈੱਕ ਕਰ ਲੈਂਦੇ ਨੇ, ਪਰ ਉਹਨੂੰ ਪਤਾ ਕੁਛ ਨਹੀਂ ਹੁੰਦਾ। ਪਰ ਅਸੀਂ ਆਪਦੇ ਮਨੀ ਮਨੀ ਹੱਸ ਰਹੇ ਹੁੰਦੇ ਵੀ ਇਹਨਾਂ ਨੂੰ ਨੌਲੇਜ ਨਹੀਂ ਹੈਗੀ, ਲੇਕਿਨ ਇਹ ਆਪਾਂ ਨੂੰ ਸਾਬਤ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਵੀ ਸਾਨੂੰ ਨੌਲੇਜ ਪੂਰੀ ਆ। ਤੇ ਗੱਲ ਸਹੀ ਕਹਿ ਰਹੇ ਜੇ ਸਹੀ ਕਹਿ ਰਹੇ ਤਾਂ ਇੱਕ ਵਾਰੀ ਕਮੈਂਟ ਤੇ ਜ਼ਰੂਰ ਦੱਸ ਦਿਓ ਵੀ ਹਾਂ ਗੱਲ ਸਹੀ ਕਹਿ ਰਹੇ ਕਿ ਗਲਤ ਕਹਿ ਰਹੇ ਹਾਂ। ਤੇ ਬਾਕੀ ਇਹ ਮੇਨ ਦੇਖੋ ਇਹ ਹੈਗਾ ਐਪਰਨ ਪਿੱਲਰ, ਆਹ ਦਰਵਾਜ਼ਾ ਲਾਈ। ਇਹ ਹੁਣ ਜਿਵੇਂ ਆਹ ਤੁਸੀਂ ਦੇਖ ਰਹੇ ਹੋ, ਜਿਵੇਂ ਸਵਿਫਟ ਗੱਡੀ ਆ, ਸਵਿਫਟ ਗੱਡੀ ਦੇ ਜਿਹੜੇ ਆ ਗੋਲੇ ਨੇ ਥੱਲੋਂ, ਇਹ ਐ ਰਫ ਆਉਂਦੇ ਨੇ ਥੱਲੋਂ, ਵੈਸੇ ਹਰ ਗੱਡੀ ਦੀ ਆਉਂਦੇ ਨੇ। ਇਹ ਚੀਜ਼ਾਂ ਤੋਂ ਆਪਾਂ ਪਰਖ ਕਰ ਸਕਦੇ ਹਾਂ ਵੀ ਗੱਡੀ, ਆਹ ਦੇਖੋ ਰਫ ਦੇਖ ਰਿਹਾ ਨਾ ਤੁਹਾਨੂੰ ਆਹ ਚੀਜ਼ਾਂ, ਜੇ ਇਹ ਪੇਂਟ ਹੋਈ ਹੋਊਗੀ ਨਾ ਜੀ, ਇਹ ਖਤਮ ਹੋ ਜਾਂਦੀ ਹੈ ਇਹ ਚੀਜ਼, ਇਹ ਓਰੀਜਨਲ ਕੰਪਨੀ ਦੀ ਆਉਂਦੀ ਹੈ ਇਸ ਤਰ੍ਹਾਂ। ਤੇ ਜੇ ਇਹਦੇ ਨਾਲ ਕੋਈ ਛੇੜਖਾਨੀ ਹੋਊ, ਐਕਸੀਡੈਂਟ ਵਗੈਰਾ ਹੋਈ ਹੋਊ, ਤਾਂ ਇਹ ਖਤਮ ਹੋ ਜਾਂਦੀ ਹੈ। ਇਹ ਵੀ ਇੱਕ ਇਹਦੀ ਆਪਾਂ ਨਿਸ਼ਾਨੀ ਦੇ ਤੌਰ 'ਤੇ ਉਹ ਕਰ ਲੈਂਦੇ ਹਾਂ। ਵੀ ਡਿੱਗੀ ਖੋਲ, ਤੇ ਪਿੱਛੋਂ ਵੀ ਤੁਹਾਨੂੰ ਇੱਕ ਵਾਰੀ ਦੱਸ ਦਿੰਦਾ ਵੀ ਪਿੱਛੋਂ ਆਪਾਂ ਕੀ ਦੇਖ ਸਕਦੇ ਹਾਂ ਗੱਡੀ ਦੇ ਵਿੱਚ, ਬੈਕ ਤੋਂ ਗੱਡੀ ਦੇ ਵਿੱਚ ਕੀ ਦੇਖ ਸਕਦੇ ਹਾਂ। ਇਹ ਹੈਗਾ ਸਾਡਾ ਲਵੀ ਤੇ ਕੈਮਰਾਮੈਨ। ਲੈ ਵੀ ਲਾਈਟ ਲਾ ਦੇ ਫਿਰ ਹੈਂ। ਤੇ ਬੈਕ ਤੋਂ ਆਪਾਂ ਚੱਲਦੇ ਹਾਂ। ਆਹ ਦੇਖੋ, ਇਹ ਆਪਾਂ ਚੱਕੋ ਕੱਪੜਾ, ਵੜ ਜੋ ਜਮਾਂ ਵਿੱਚ। ਆਹ ਦੇਖੋ, ਇਹ ਆਹ ਪੇਸਟਿੰਗ ਦਿਖ ਰਹੀ ਹੈ ਤੁਹਾਨੂੰ, ਇੱਧਰ ਚਾਨਣਾ ਮਾਰ ਮਾੜਾ ਜਿਹਾ। ਆਹ ਦੇਖ, ਆਹ ਤੁਹਾਨੂੰ ਪੇਸਟਿੰਗ ਦਿਖ ਰਹੀ ਹੈ ਤੇ ਇਹ ਜੈਨੂਅਨ ਪੇਸਟਿੰਗ ਆ, ਜੈਨੂਅਨ ਪੇਂਟ ਆ। ਦੇਖੋ ਵਿੱਚ ਇਹ ਜੈਨੂਅਨ ਪੇਸਟਿੰਗ ਆ। ਮਤਲਬ ਇਹ ਵੀ ਮਤਲਬ ਆਮ ਤੌਰ ਤੇ ਗੱਡੀਆਂ ਮੂਹਰੋਂ ਕਈ ਵਾਰ ਵੱਜੀ ਜਾਂਦੀਆਂ ਨੇ, ਪਿੱਛੋਂ ਲੱਗ ਜਾਂਦੀਆਂ ਨੇ, ਤੇ ਇਹ ਵੀ ਆਪਾਂ ਨੂੰ ਧਿਆਨ ਰੱਖਣਾ ਚਾਹੀਦਾ, ਕਿਉਂਕਿ ਪਿੱਛੋਂ ਜੇ ਗੱਡੀ ਦੀ ਅਲਾਈਨਮੈਂਟ ਵਗੈਰਾ ਹਿੱਲ ਜਾਏ, ਜ਼ਿਆਦਾ ਲੱਗ ਜਾਵੇ, ਮਾੜੀ ਮੋਟੀ ਮਾਈਨਰ ਤਾਂ ਚੱਲ ਜਾਂਦੀ ਹੈ, ਕਈ ਵਾਰੀ ਆਪਾਂ ਪੈਸਿਆਂ 'ਚ ਸਮਝੌਤਾ ਕਰ ਜਾਂਦੇ ਹਾਂ, ਉਹ ਮਾਈਟ ਸਿੱਧਾ ਕਰਦੀਆਂ ਨੇ, ਪਰ ਜੇ ਕੋਈ ਮੇਜਰ ਲੱਗ ਗਈ ਤਾਂ ਫਿਰ ਬਹੁਤ ਔਖਾ ਹੋ ਜਾਂਦਾ। ਉਹ ਗੱਡੀ ਦੀ ਅਲਾਈਨਮੈਂਟ ਨਹੀਂ ਬਣਦੀ, ਗੱਡੀ ਟਾਇਰ ਖਾਣੋਂ ਨਹੀਂ ਹਟਦੀ। ਮੂਹਰੇ ਵੀ ਸੇਮ ਹੀ ਪ੍ਰੋਬਲਮ ਹੈ ਐਕਸੀਡੈਂਟ ਦਾ। ਊਂ ਤਾਂ ਚਲੋ ਮਾੜਾ ਮੋਟਾ ਤਾਂ ਕੁਛ ਕਿਤੇ ਨਾ ਕਿਤੇ ਕੁਛ ਨਾ ਕੁਛ ਹੋ ਵੀ ਸਕਦਾ, ਲੇਕਿਨ ਮੇਨ ਇਹ ਚੀਜ਼ ਆ ਵੀ ਗੱਡੀ ਦਾ ਅਲਾਈਨਮੈਂਟ ਨਾ ਹਿੱਲੀ ਹੋਵੇ। ਗੱਡੀ ਅਲਾਈਨਮੈਂਟ ਹਿੱਲ ਜੇ ਫਿਰ ਬਹੁਤ ਔਖਾ ਹੋ ਜਾਂਦਾ। ਆਪਾਂ ਪਿੱਛੇ ਵਾਲੇ ਦਰਵਾਜ਼ੇ ਵੀ ਆਪਾਂ ਹੀ ਚੈੱਕ ਕਰ ਸਕਦੇ ਹਾਂ ਇੱਥੋਂ ਖੋਲ੍ਹ ਕੇ। ਆਹ ਦੇਖੋ, ਵੀਡੀਓ ਵਧੀਆ ਲੱਗ ਰਹੀ ਹੈ ਤਾਂ ਸ਼ੇਅਰ ਕਰ ਦਿਓ, ਕਿਉਂਕਿ ਮਤਲਬ ਇਹੋ ਜਿਹੀ ਜਾਣਕਾਰੀ ਤਾਂ ਸਾਡੇ ਲਈ ਘਾਤਕ ਵੀ ਹੋ ਸਕਦੀ ਹੈ ਜੇ ਅਸੀਂ ਕੰਮ ਸਹੀ ਨਹੀਂ ਕਰਦੇ। ਤਾਂ ਪਲੀਜ਼ ਇਹਨੂੰ ਸ਼ੇਅਰ ਕਰ ਦਿਓ। ਇਹ ਥੋੜ੍ਹੀ ਜਿਹੀ ਮਤਲਬ ਥੋੜ੍ਹੇ ਥੋੜ੍ਹੇ ਟਾਸਕ ਨੇ, ਛੋਟੇ ਛੋਟੇ ਟਾਸਕ ਨੇ ਜਿਹੜੇ ਆਪਾਂ ਕਰਕੇ ਗੱਡੀ ਦੀ ਬਾਡੀ ਲਾਈਨ ਚੈੱਕ ਕਰ ਸਕਦੇ ਹਾਂ। ਮਤਲਬ ਉੱਪਰੋਂ ਦੇਖ ਸਕਦੇ ਹਾਂ ਛੱਤ ਵਗੈਰਾ ਤੇ ਕੋਈ ਡੈਂਟ ਡੁੰਟ ਜਾਂ ਕੋਈ ਐਦਾਂ ਤਾਂ ਨਹੀਂ ਲੱਗ ਰਿਹਾ, ਜਿਵੇਂ ਜਾਂ ਮੰਨ ਲਓ ਪੇਂਟ ਹੋਇਆ ਹੋਵੇ ਤਾਂ ਇੱਥੋਂ ਇਹ ਚੀਜ਼ਾਂ ਪੇਂਟ ਨਾਲ ਖਰਾਬ ਹੋ ਜਾਂਦੀਆਂ ਨੇ। ਪੇਂਟ ਇਹਨਾਂ ਦੇ ਵਿੱਚੋਂ ਨਹੀਂ ਨਿਕਲਦਾ, ਰਬੜਾਂ ਦੇ ਵਿੱਚੋਂ ਬਹੁਤ ਔਖਾ ਨਿਕਲਦਾ। ਜ਼ਿਆਦਾਤਰ ਮਤਲਬ ਕਾਰੀਗਰ ਇਹ ਤੋਂ ਸਫਾਈ ਨਹੀਂ ਕਰ ਪਾਉਂਦੇ ਹੈਗੇ। ਮਤਲਬ ਇਹ ਦੇਖਣਾ ਪੈਂਦਾ ਵੀ ਸ਼ੀਸ਼ੇ ਦੇ ਰਬੜਾਂ ਰੁਬੜਾਂ ਨੂੰ ਕੋਈ ਰੰਗ ਤਾਂ ਨਹੀਂ ਲੱਗਿਆ ਹੋਇਆ ਹੈਗਾ, ਕਿਤੋਂ ਲਿਬੜੀਆਂ ਤਾਂ ਨਹੀਂ ਹੋਈਆਂ ਹੈਗੀਆਂ। ਮਤਲਬ ਇਹ ਚੀਜ਼ਾਂ ਵੀ ਤੁਹਾਨੂੰ ਥੋੜ੍ਹੀਆਂ ਜਿਹੀਆਂ ਇਸ ਗੱਲ ਤੋਂ ਅਵੇਅਰ ਕਰਦੀਆਂ ਨੇ। ਆਮ ਵੈਸੇ ਸ਼ੀਸ਼ੇ ਦੇ ਵਿੱਚ ਅਸੀਂ ਜ਼ਿਆਦਾ ਨਹੀਂ ਜਾਂਦੇ ਹੁੰਦੇ। ਮਤਲਬ ਜਿਵੇਂ ਹੁਣ ਇਹ ਗੱਡੀ ਦਾ ਵੀ ਸ਼ੀਸ਼ਾ ਚੇਂਜ ਹੋਇਆ ਹੈ, ਮਤਲਬ ਸ਼ੀਸ਼ਾ ਟੁੱਟ ਜਾਂਦਾ ਜੀ। ਮਤਲਬ ਆਮ ਤੌਰ 'ਤੇ ਸਾਡੇ ਕੋਲ ਜਿਹੜੇ ਕਸਟਮਰ ਆਉਂਦੇ ਨੇ, ਉਹ ਆ ਕੇ ਪਹਿਲਾਂ ਸ਼ੀਸ਼ਾ ਦੇਖਣਗੇ ਵੀ ਸ਼ੀਸ਼ਾ ਤਾਂ ਨਹੀਂ ਕਿਤੇ ਉਹ ਹੋਇਆ। ਸ਼ੀਸ਼ੇ ਦਾ ਤਾਂ ਦੋਸਤੋ ਕੋਈ ਲਿੰਕ ਨਹੀਂ। ਸ਼ੀਸ਼ਾ ਦਾ ਇੱਕ ਗੱਡੀ ਮੂਹਰੇ ਟਰੱਕ ਜਾ ਰਿਹਾ, ਉਹਦੀ ਵੱਟੀ ਵੱਜੀ ਠਾ ਤੇ ਸ਼ੀਸ਼ਾ ਗਿਆ ਖਤਮ। ਤਾਂ ਸ਼ੀਸ਼ੇ ਨਾਲ ਕੋਈ ਆਪਾਂ ਐਕਸੀਡੈਂਟ ਵਗੈਰਾ ਗੱਡੀ ਦਾ ਨਹੀਂ ਤੋਲ ਮੋਲ ਕਰ ਸਕਦੇ। ਜੇ ਓਰੀਜਨਲ ਹੈ ਤਾਂ ਬੈਸਟ ਹੈਗਾ, ਬਹੁਤ ਵਧੀਆ ਗੱਲ ਹੈਗੀ, ਚੰਗੀ ਗੱਲ ਹੈ। ਲਗਭਗ ਮੈਨੂੰ ਲੱਗਦਾ ਇਹ ਸਾਰਾ ਸਾਡਾ ਮਤਲਬ ਜੋ ਤੁਹਾਨੂੰ ਦੱਸਿਆ ਹੈਗਾ, ਇਹ ਗੱਡੀ ਦਾ ਇਹ ਮਤਲਬ ਸਹੀ ਉਹਨੂੰ ਦੇਖਣ ਦਾ ਤਰੀਕਾ ਹੈਗਾ। ਮਤਲਬ ਇੰਨੀ ਬਰੀਕੀ ਦੇ ਵਿੱਚ ਤੁਹਾਨੂੰ ਦਿਖਾਇਆ ਹੈਗਾ ਤਾਂ ਮਤਲਬ ਕਿਉਂਕਿ ਵੀਡੀਓ ਲੰਬੀ ਹੋ ਰਹੀ ਹੈ, ਗੱਲਾਂ ਹੋਰ ਇਹਦੇ, ਕਿਉਂਕਿ ਇਹਦੇ ਪੇਪਰ ਦੀ ਵੀ ਗੱਲ ਕਰ ਸਕਦੇ ਆਪਾਂ। ਮਤਲਬ ਗੱਡੀ ਆਪਾਂ ਲੈ ਰਹੇ ਹਾਂ ਤਾਂ ਇਕੱਲਾ ਗੱਡੀ ਦਾ ਵਧੀਆ ਹੋਣਾ ਭਰਾਵੋ ਵਧੀਆ ਨਹੀਂ ਗੱਲ ਹੈ। ਗੱਡੀ ਦੇ ਕਾਗਜ਼ ਉਹ ਸਾਰਿਆਂ ਨਾਲੋਂ ਪਹਿਲਾਂ ਨੇ। ਮਤਲਬ ਗੱਡੀ ਦੇ ਪੇਪਰ ਨਹੀਂ ਤੁਹਾਨੂੰ ਮਿਲੇ, ਗੱਡੀ ਦੇ ਪੇਪਰਾਂ 'ਚ ਕੋਈ ਗੜਬੜ ਆ, ਉਹ ਸਾਰੀ ਚੀਜ਼ ਤੁਹਾਨੂੰ ਦੇਖਣੀ ਹੈ। ਪਹਿਲਾਂ ਸਾਰਿਆਂ ਨਾਲੋਂ ਪਹਿਲਾਂ ਤੁਸੀਂ ਆਰਸੀ ਖੋਲ੍ਹੋ ਤੇ ਆਰਸੀ ਖੋਲ੍ਹ ਕੇ ਉਹਦੇ ਪੇਪਰ ਵਗੈਰਾ ਚੈੱਕ ਕਰੋ, ਓਨਰ ਕਿੰਨੇ ਆ ਗੱਡੀ। ਜਿਵੇਂ ਕਿ ਤੁਹਾਨੂੰ ਆਪਾਂ ਆਹ ਗੱਡੀ ਤੇ ਦਿਖਾਉਂਦੇ ਆ ਜੀ।
ਆ ਜਿਵੇਂ ਅਸੀਂ ਡਿਸਕ੍ਰਿਪਸ਼ਨ ਜੀ ਲਾਈ ਹੈ ਨਾ ਉੱਪਰ, ਜਿਵੇਂ ਮੰਨ ਲਓ ਉਹਦਾ ਕਲਰ ਸਹੀ ਪਾਇਆ ਹੋਇਆ ਗੱਡੀ ਦਾ, ਤੇ ਰਨਿੰਗ ਦਾ ਚਲੋ ਆਪਾਂ ਅੰਦਰੋਂ ਮੀਟਰ ਤੋਂ ਵੀ ਦੇਖ ਲਾਂਗੇ। ਰਨਿੰਗ ਦੇ ਵਿੱਚ ਵੀ ਗੜਬੜ ਹੋ ਜਾਂਦੀ ਆ, ਉਹ ਤੁਸੀਂ ਸਰਵਿਸ ਰਿਕਾਰਡ ਕਢਾ ਕੇ ਕੰਪਨੀ ਤੋਂ ਦੇਖ ਸਕਦੇ ਹੋ ਨਾ, ਕੰਪਨੀ ਤੋਂ ਸਰਵਿਸ ਰਿਕਾਰਡ ਕਢਾ ਕੇ ਦੇਖ ਸਕਦੇ ਹੋ। ਓਨਰ ਕਿੰਨੇ ਆ ਗੱਡੀ, ਓਨਰ ਸੀਰੀਜ਼ ਲਿਖੀ ਹੁੰਦੀ ਆ ਉਹਦੇ ਤੇ, ਆਰਸੀ ਦੇ ਉੱਪਰ ਪੋਰਸ਼ਨ ਹੁੰਦਾ ਗਾ। ਤੇ ਡੀਜ਼ਲ ਹੈ ਕਾਪੀ ਦੇ ਉੱਪਰ, ਕਈ ਵਾਰ ਡੀਜ਼ਲ ਪੈਟਰੋਲ ਦਾ ਇਹ ਵੀ ਚੱਕਰ ਪੈ ਜਾਂਦਾ, ਇਹ ਵੀ ਥੋੜ੍ਹਾ ਦੇਖ ਲਵੇ। ਤੇ ਵੈਲਿਡ ਕਦੋਂ ਤੱਕ ਹੈ, ਇੰਸ਼ੋਰੈਂਸ ਹੈਗੀ ਆ ਕਿ ਨਹੀਂ ਹੈਗੀ, ਪੋਲਿਊਸ਼ਨ ਦਾ ਚਲੋ ਛੋਟੀ ਗੱਲ ਆ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ। ਤੇ ਪਾਸਿੰਗ ਕਦੋਂ ਤੱਕ ਹੈ, ਮਤਲਬ ਇਹ ਚੀਜ਼ਾਂ ਥੋੜ੍ਹੀਆਂ ਜਿਹੀਆਂ ਦੇਖਣੇ ਪੈਂਦੀਆਂ ਨੇ। ਔਰ ਮੇਨ ਚੀਜ਼ ਜਿਹੜੀ ਹੈਗੀ ਆ, ਗੱਡੀ ਤੁਸੀਂ ਲੈਣ ਗਏ ਹੋ ਲੇਕਿਨ ਤੁਹਾਨੂੰ ਲੋਨ ਦੇ ਪਿੱਛੇ ਬੜਾ ਚੱਕਰ ਪੈਂਦਾ ਵੀ ਗੱਡੀ ਦੇ ਉੱਪਰ ਲੋਨ ਹੈਗਾ ਕਿ ਨਹੀਂ ਹੈਗਾ। ਇੱਕ ਪਰਿਵਹਨ ਦੀ ਸਾਈਟ ਆਉਂਦੀ ਆ, ਪਰਿਵਹਨ ਗੌਰਮੈਂਟ ਦੀ ਸਾਈਟ ਹੈ, ਉਹ ਹੈ ਸਾਈਟ ਆ, ਉਹ 'ਤੇ ਵੀ ਤੁਸੀਂ ਦੇਖਦੇ ਹੋ, ਨਹੀਂ ਐਪ ਡਾਊਨਲੋਡ ਕਰੋ ਜਦੋਂ ਤੁਸੀਂ ਮਤਲਬ ਗੱਡੀ ਲੈਣ ਜਾ ਰਹੇ ਹੋ, ਆਪਣੇ ਮੋਬਾਈਲ 'ਚ ਪਰਿਵਹਨ ਦੀ ਗੌਰਮੈਂਟ ਦੀ ਇੱਕ ਐਪ ਹੈ, ਉਹਨੂੰ ਡਾਊਨਲੋਡ ਕਰੋਗੇ ਤੇ ਉਹਦੇ 'ਤੇ OTP ਆ ਜਾਊਗਾ, ਉਹਦੇ 'ਤੇ ਪਾਸਵਰਡ ਤੁਹਾਡਾ ਮਿਲ ਜੂਗਾ ਤੇ ਉਹਦੇ 'ਤੇ ਨੰਬਰ ਪਾ ਕੇ ਤੁਸੀਂ ਸਾਰਾ ਗੱਡੀ ਦਾ ਡਾਟਾ ਕੱਢ ਸਕਦੇ ਹੋ। ਪਰ ਇੱਕ ਚੀਜ਼ ਉਹ ਵੀ ਨਹੀਂ ਸ਼ੋਅ ਕਰਦੀ ਉਹਦੇ 'ਤੇ ਤੁਹਾਨੂੰ ਇਹਦੇ ਲੋਨ ਹੈਗਾ ਕਿ ਨਹੀਂ ਹੈਗਾ, ਉਹ ਸ਼ੋਅ ਨਹੀਂ ਹੁੰਦਾ। ਤੁਸੀਂ ਸਾਰਾ ਕੁਝ ਦੇਖ ਲਓਗੇ ਲੇਕਿਨ ਤੁਹਾਨੂੰ ਇਹ ਨਹੀਂ ਪਤਾ ਲੱਗਣਾ ਵੀ ਗੱਡੀ 'ਤੇ ਲੋਨ ਹੈਗਾ। ਇੱਕ ਕਾਰ ਇਨਫੋ, CAR car INFO ਕਰਕੇ ਇੱਕ ਐਪ ਹੈ ਜਿਹੜੀ Google Play ਦੇ ਉੱਪਰ ਪਈ ਹੈ, ਤੇ ਉਹਨੂੰ ਡਾਊਨਲੋਡ ਕਰੋ। ਉਹਦੇ 'ਚ ਤੁਹਾਨੂੰ ਉਹਦੇ ਗੱਡੀ 'ਤੇ ਲੋਨ ਹੈਗਾ ਕਿ ਨਹੀਂ ਹੈਗਾ, ਉਹਦੀ ਇੰਸ਼ੋਰੈਂਸ ਹੈਗੀ ਆ ਕਿ ਨਹੀਂ ਹੈਗੀ, ਉਹਦੀ ਪਾਸਿੰਗ ਹੈਗੀ ਆ ਕਿ ਨਹੀਂ ਹੈਗੀ, ਤੇ ਉਹ ਕਿੰਨੇ ਓਨਰ ਆ ਗੱਡੀ ਉਹ। ਇਹ ਚੀਜ਼ਾਂ ਮਤਲਬ ਮਾਇਨੇ ਰੱਖਦੀਆਂ ਨੇ। ਇਹ ਚੀਜ਼ਾਂ ਤੁਸੀਂ ਸਾਰੀਆਂ ਮਤਲਬ ਪਰਖ ਕੇ ਹੀ ਮਤਲਬ ਗੱਡੀ ਦਾ ਤੁਸੀਂ ਡਿਸੀਜਨ ਲੈ ਸਕਦੇ ਹੋ। ਉਸ ਤੋਂ ਬਾਅਦ ਤਾਂ ਪੇਪਰ ਜਦੋਂ ਤੁਹਾਨੇ ਸਾਰੇ ਚੈੱਕ ਕਰ ਲਏ, ਗੱਡੀ ਤੁਹਾਨੂੰ ਪਸੰਦ ਆ ਗਈ, ਫਿਰ ਤਾਂ ਉਹ ਨੈਗੋਸ਼ੀਏਬਲ ਵਾਲੀ ਗੱਲ ਆ ਜਾਂਦੀ ਆ। ਉਹ ਵੀ ਅਸੀਂ ਵੈਸੇ ਤਾਂ ਉਹ ਚੀਜ਼ ਨੂੰ ਵੀ ਸੌਖਾ ਕਰਤਾ, ਅਸੀਂ ਫਿਕਸ ਪ੍ਰਾਈਸ ਕਰਤੇ, ਘੱਟ ਰੇਟ ਕਰੇ ਹੋਏ ਨੇ ਗੱਡੀਆਂ ਦੇ, ਤੇ ਤੁਸੀਂ ਇੱਕੋ ਰੇਟ ਦੇ ਵਿੱਚ ਚਾਹੇ ਬੱਚਾ ਭੇਜ ਕੇ, ਅਸੀਂ ਸਾਰੀ ਡਿਸਕ੍ਰਿਪਸ਼ਨ ਗੱਡੀ ਦੇ ਉੱਪਰ ਲਾ ਰਹੇ ਹਾਂ। ਮਤਲਬ ਇਹ ਚੀਜ਼ਾਂ ਬੜੀਆਂ ਮਾਇਨੇ ਰਖਾਉਂਦੀਆਂ ਨੇ, ਕਿਉਂਕਿ ਜੋ ਮੈਨੂੰ ਤਕਲੀਫ ਹੋਈ ਸੀ ਬਚਪਨ ਦੇ ਵਿੱਚ, ਮੈਂ ਨਹੀਂ ਚਾਹੁੰਦਾ ਵੀ ਤੁਹਾਨੂੰ ਵੀ ਹੋਵੇ। ਤਾਂ ਅਸੀਂ ਉਹ ਚੀਜ਼ਾਂ ਦਾ ਧਿਆਨ ਕਰ ਰਹੇ ਹਾਂ, ਮਤਲਬ ਕਸਟਮਰ ਬਣ ਕੇ ਦੇਖ ਰਹੇ ਹਾਂ, ਕਸਟਮਰ ਦੀ ਅੱਖ ਨਾਲ ਦੇਖ ਰਹੇ ਹਾਂ ਵੀ ਕਸਟਮਰ ਦੇ ਵਿੱਚ ਕੀ ਭੈ ਆ, ਕੀ ਡਰ ਹੈਗਾ। ਉਸ ਚੀਜ਼ ਨੂੰ ਅਸੀਂ ਦੂਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਇਹਨੂੰ ਸੌਖਾ ਕਰ ਰਹੇ ਹਾਂ ਚੀਜ਼ ਨੂੰ ਬਹੁਤ ਜ਼ਿਆਦਾ, ਤਾਂ ਕਿ ਲੋਕ ਸਾਡੇ 'ਤੇ ਵਿਸ਼ਵਾਸ ਕਰਨ, ਡੀਲਰਾਂ ਦੀ ਰੈਪੂਟੇਸ਼ਨ ਨੂੰ ਅਸੀਂ ਠੀਕ ਕਰੀਏ। ਡੀਲਰ ਨੂੰ ਦੇਖ ਕੇ ਅਗਲੇ ਨੂੰ ਐਂ ਨਾ ਹੋਵੇ ਵੀ ਇਹ ਠੱਗ ਨੇ, ਇਹ ਨਾ ਲੱਗੇ। ਤਾਂ ਇਹ ਚੀਜ਼, ਇਹ ਵੀਡੀਓ ਕਿਵੇਂ ਲੱਗੀ, ਵੀਡੀਓ ਦੇ ਵਿੱਚ ਹੋਰ ਤੁਹਾਡੇ ਕੋਲ ਕੀ ਸੁਝਾਅ ਆ, ਉਹ ਵੀ ਸਾਨੂੰ ਦੇ ਸਕਦੇ ਹੋ। ਤੇ ਬਾਕੀ ਇਹਨੂੰ ਜਿਹੜਾ ਸਾਡਾ ਪੇਜ ਆ ਉਹਨੂੰ ਫੋਲੋ ਕਰ ਲਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਕੋਈ ਤੁਹਾਡੇ ਅੰਦਰ ਸੁਝਾਅ ਉਹ ਸਾਨੂੰ ਦਿਓ, ਸ਼ੇਅਰ ਜ਼ਰੂਰ ਕਰ ਦਿਓ ਦੱਬ ਕੇ। ਠੀਕ ਹੈ ਜੀ, ਮਿਲਾਂਗੇ ਫਿਰ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।